ਪਾਉਣੇ ਤਾਂ ਸਾਰੇ ਲੈ ਲਓਗੇ।
ਵੀ ਤੈਨੂੰ ਤਾਂ ਰੋਟੀਆਂ ਬਣਾਉਣੀਆਂ ਆਉਂਦੀਆਂ ਨੇ?
ਨਾ।
ਵੀ ਹੈ ਵੀ ਤੈਨੂੰ ਤਾਂ ਹਜੇ ਆਉਂਦੀਆਂ ਨੀ।
ਸਿੱਖਾਂਗੇ।
ਫਸਟ ਰਸੋਈ।
ਸਾਈਡ ਮੇਰੇ ਨਾ ਕਰੋ।
ਰੋਟੀ ਬਿਲਕੁਲ ਗੋਲ ਹੋਣੀ ਚਾਹੀਦੀ ਹੈ, ਸਾਡੇ ਕਾਨੂੰਨ ਦੇ ਵਿੱਚ ਲਿਖਿਆ ਹੈ।
ਚੱਲ ਬਸ, ਬਹੁਤ ਹੈ। ਆ ਕੀ ਲਾਈ ਜਾਂਦੇ ਤੂੰ ਮੇਰੇ ਨਾਲ ਕੀ ਲੱਗ ਗਿਆ? ਮੈਂ ਕਿਹਾ ਹੈ।
ਕਰਮਜੀਤ ਨੇ ਕਹਿੰਦਾ ਸੀ, ਕਹਿੰਦਾ ਜੇ ਮੈਨੂੰ ਰਜਾਤ ਤਾਂ ਠੀਕ ਹੈ।
ਫੇਰ ਤਾਂ ਕਹਿੰਦਾ ਤਕੜੀ ਹੈ ਜੇ ਮੈਨੂੰ ਵੀ ਆ ਗਈ।
ਮੱਗਰ
ਹੌਲੀ ਹੌਲੀ ਲੱਗ ਜਾਂਗੇ
ਫਸਟ ਰਸੋਈ,
ਬਿੱਲੇ ਨੂੰ ਪਤਾ ਨਹੀਂ ਹੋਣਾ।
ਹੌਲੀ ਹੌਲੀ ਲੱਗ ਜਾਂਗੇ।
ਹੋਰ ਅੱਗ ਨਹੀਂ ਸੋਹਣੀ ਆਊਗੀ।
ਪਹਿਲੀ ਰਸੋਈ ਦੀ ਰਿਐਕਸ਼ਨ।
ਅੱਗ ਨਹੀਂ ਸੋਹਣੀ ਆਊਗੀ ਰੋਟੀ।
ਦੇਖੋ ਭਾਈ, ਅਜੇ ਫਾਈਲ ਚੁੱਕ ਤਾਂ ਰੱਖੀ ਹੈ ਕਹਿੰਦੇ। ਕੱਲ ਪਤਾ ਕਰਿਆ ਸੀ ਏਜੰਟ ਤੋਂ, ਕਹਿੰਦਾ ਅਜੇ ਅਜੇ ਤਾਂ ਵੀਹ ਦਿਨਾਂ ਨੂੰ ਕਹਿੰਦੇ ਚੱਲ ਉਹ ਹੋਊਗਾ।
ਪਿੰਡਾਂ ਦੇ ਚੁੱਲ੍ਹੇ। ਆ ਕੀ ਕਰਤਾ ਰੋਟੀ ਨੂੰ? ਹੈ ਬਣਾਉਣੀ ਨਹੀਂ ਆਉਂਦੀ ਹੈ? ਸਿੱਖ ਕੇ ਆਉਣਾ ਸੀ, ਕੀ ਸਿਖਾ ਕੇ ਤੋਰਿਆ ਹੈ?
ਨਾ, ਇਹ ਤਾਂ ਕਾਹਨੂੰ ਬਣਾਉਣਾ ਤਾਂ ਇਹੋ ਜਿਹਾ,
ਦੱਸ। ਤਾਂ ਮੂੰਹ ਚੱਕ, ਤਾਂ ਮੂੰਹ ਚੱਕ।
ਇਹੋ ਜਿਹਾ ਕੁਛ ਨਹੀਂ ਬਣਾਉਂਦਾ ਤਾਂ।
ਕੀ ਸਿਖਾ ਕੇ ਤੋਰਿਆ?
ਬੁਜਰਮ ਬੈਠਾ ਇਧਰ, ਬੁਜਰਮ ਬੈਠਾ ਕਰੇ।
ਆ ਲੈ।
ਹੈਲੋ, ਕੀ ਸਿਖਾਇਆਗਾ? ਆਈ ਕੁਛ ਸਿਖਾਇਆ ਵੀ ਰੋਟੀ ਗੋਲ ਬਣਾਉਣੀ ਆਉਂਦੀ?
ਆਏ ਨਹੀਂ ਬਣਾਉਂਦਾ।
ਮੰਮਾ,
ਪਹਿਲੀ ਰਸੋਈ ਦੀ ਰਿਐਕਸ਼ਨ।
ਮੰਮੀ, ਗੱਲ ਸੁਣਿਓ। ਮੰਮੀ, ਉਹ ਇੱਧਰ ਗਿਆ, ਦੂ- ਦੂਜੇ ਕਿਉਂ ਨਹੀਂ ਯੂਜ਼?
ਪਾ ਦੇ ਰੀਤ।
ਹਾਂ, ਪਾ
ਮੰਮੀ, ਉਹ ਬਲੂ ਜਿਹਾ ਯੂਜ਼ ਕਰ ਲਓ ਨਾ।
ਚਲੋ ਕੋਈ ਦਿੱਕਤ ਨਹੀਂ।
ਲੈ
ਨਾ।
ਆ ਪੂਰਾ ਪੱਖ ਹੈ।
ਫਿਰ ਮੈਂ ਫਿਰ ਫਿਰ ਬੱਸਿਆ ਮੈਂ ਬਸ ਫਿਰ ਠੀਕ ਹੈ।
ਰੀਤ, ਕਿਉਂ ਫੜਦੀ ਆ ਤੂੰ?
ਜਮਾ ਨਾ ਫੜੋ ਨਾ।
ਲੈ ਬਈ, ਅੱਜ ਰੋਟੀਆਂ ਦਿੱਤੀਆਂ ਬਣਾ ਭਗਵਾਨ ਕੌਰ ਨੇ, ਹਨਾ ਭਗਵਾਨ ਨੇ। ਹੂੰ ਮਿੱਠੀਆਂ ਠੀਕ ਠੀਕ ਸੀ ਹਨਾ?
ਹਾਂਜੀ।
ਮਿੱਠੀਆਂ ਰੋਟੀਆਂ ਘੱਟ ਸੀਗੀਆਂ।
ਅੱਛਾ।
ਹੋਰ ਪਹਿਲਾ ਦਿਨ ਰਸੋਈ ਦਾ।
ਫਿਰ ਜ਼ਿਆਦਾ ਮਿੱਠਾ ਖਾਂਦੇ ਵੀ ਨਹੀਂ ਤੁਸੀਂ।
ਹੂੰ
ਜ਼ਿਆਦਾ ਮਿੱਠਾ ਖਾਂਦੇ ਵੀ ਨਹੀਂ ਤੁਸੀਂ ਫਿਰ ਨਾ।
ਹੂੰ, ਬਾਈ ਕਰਮਜੀਤ ਦੇ ਪਸੰਦ ਆਈਆਂ?
ਹਾਂਜੀ।
ਪੈਸੇ ਕਿੰਨੇ ਬਣੇ?
ਉਹਨਾਂ ਨੇ ਤਾਂ ਦਿੱਤੇ ਨਹੀਂ ਮੈਨੂੰ।
ਉਹ ਲੈਣ ਵਾਲਾ, ਦੇਣ ਵਾਲਾ ਨਹੀਂ ਹੈਗਾ ਪੈਸੇ।
ਹੁਣ ਤਾਂ ਇੱਕੋ ਹੀ ਖਾਧੀ, ਹੁਣ ਤਾਂ ਖਾਧੀ ਨਹੀਂ ਮੈਂ ਤਾਂ।
ਕਿਉਂ ਵੇ ਦੇ ਗੜਾ ਜਾਏ ਗੜਾ।
ਪੂਰਾ ਨਹੀਂ ਖਾਧੀਆਂ ਰੋਟੀਆਂ ਭਾਵੇਂ, ਰੋਟੀਆਂ ਮੈਂ ਖਾਧੀਆਂ ਨੇ।
ਦੋ ਕੋ ਭਾਬੀ ਨੇ ਗਿਣੀਆਂ ਹੋਣੀਆਂ।
ਪਤਾ ਨਹੀਂ ਤਾਂ ਭਾਈ। ਗਿਣੀਆਂ ਨਹੀਂ।
ਮੈਂ ਗਿਣੀਆਂ ਨੇ, ਮੈਨੂੰ ਪਤਾ ਹੈ, ਕੱਲੀ ਕੱਲੀ ਗਿਣ ਕੇ ਗਈ ਹੈ ਰੋਟੀ, ਮੈਨੂੰ ਪੱਕਾ ਪਤਾ ਹੈ।
ਜਿੱਦੇ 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 ਫੇਰ ਆਇਆ ਉਹਦੇ ਗਿਣੂ।
ਮੈਂ ਮਾਸੀ ਕਦੋਂ ਆਉਣਾ ਦੂਰ ਦੀ ਬਾਟ ਹੈ, ਕਿਵੇਂ ਆ ਗਿਆ ਤੇ ਲੱਗਦੇ ਟੱਪਦੇ।
ਕਿੰਨੇ ਖਾਦੇ ਨੇ ਜਸ ਨੇ? ਹੈ ਜਸ? ਜਸ, ਕਿੰਨੇ ਖਾਦੇ ਇਹਨਾਂ ਨੇ?
ਪਤਾ ਨਹੀਂ।
ਤਾਂ ਵੀ ਕੋਈ ਗਿਣਤੀ ਜਿਹੀ ਹੋਣੀ ਨੇੜੇ ਆਈਡੀਆ।
ਇੱਕ ਰੋਟੀ ਲੱਗ ਗਈ ਉਹਦੇ ਬਚ ਗਈ ਉਸ
ਨਹੀਂ, ਮੈਂ
ਅੱਠ ਨੌ ਤਾਂ ਖਾ ਗਿਆ ਹਨਾ?
ਤੋਂ। ਨਾ, ਧੱਕੇ ਨਾਲ ਤੂੰ ਕਹੋ ਤੂੰ ਬੋਲਦਾ ਯਾਰ।
ਖਾ ਗਿਆ।
ਆ ਮਾਸੀ ਨੇ ਮੰਗੇ ਨੇ ਵਿਚਾਰੀ ਦਾ, ਇਹ ਤਾਂ ਇੱਕੀ ਸੌ ਮੰਗਦੀ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੈ ਮੈਂ ਤਾਂ ਇੱਕੀ ਸੌ ਇਹਨਾਂ ਦਾ ਆ ਚੱਕ ਬਾਈ ਸੌ ਕਰਤਾ, ਲੈ ਇਕੱਤੀ ਸੌ ਕਰਤਾ, ਇਕਤਾਲੀ ਸੌ ਕਰ ਦੂੰ। ਮੈਂ ਕਿਹਾ ਸਾਰੇ ਹੱਥ ਨੇ, ਪਰ ਨਾ ਬਵੰਜਾ ਸੌ ਕਹਿਤਾ ਮੈਂ ਤੁਹਾਨੂੰ, ਬਵੰਜਾ ਸੌ ਹੀ ਦੂੰ, ਮੈਂ ਇੱਥੋਂ ਨਹੀਂ ਘੱਟ ਆਉਂਦੀ ਹੋਣੀ ਐਵੇਂ।
ਐਵੇਂ ਰੋਣ ਲੱਗ ਜੂ, ਐਵੇਂ ਰੋਣ ਲੱਗ ਜੂ।
ਹਾਂ,
ਦੇ ਤਾਂ ਇਕਵੰਜਾ ਜਾਂ ਸੌ ਇਹਨੇ ਤਾਂ।